ਮਨਜੀਤ ਦਾ ਮਨ ਅੱਜ ਬਹੁਤ ਪਰੇਸ਼ਾਨ ਸੀ। ਉਹ ਲਗਾਤਾਰ ਆਪਣੇ ਪੁੱਤਰ ਨੂੰ ਫੋਨ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਹਨਾਂ ਦਾ ਪੁੱਤਰ ਰਵੀ ਅੱਗੋਂ ਫੋਨ ਨਹੀਂ ਸੀ ਚੁੱਕ ਰਿਹਾ। ਮਨਜੀਤ ਨੇ ਕਈ ਵਾਰ ਕੋਸ਼ਿਸ਼ ਕੀਤੀ, ਪਰ ਅੱਗੋਂ ਕਿਸੇ ਨੇ ਵੀ ਫੋਨ ਨਹੀਂ ਚੁੱਕਿਆ। ਆਖਿਰਕਾਰ ਪਰੇਸ਼ਾਨ ਹੋ ਕੇ ਉਹਨਾਂ ਨੇ ਫੋਨ ਰੱਖਦੇ ਹੋਏ ਬੜੀ ਉਦਾਸੀ ਦੇ ਨਾਲ ਆਪਣੀ ਧੀ ਨੂੰ ਕਿਹਾ, ਮੀਤ, ਤੇਰਾ ਭਰਾ ਕੀ ਇੰਨਾ ਬਿਜ਼ੀ ਹੋ ਗਿਆ ਕਿ ਮੇਰੇ ਫੋਨ ਦਾ ਜਵਾਬ ਨਹੀਂ ਦੇ ਰਿਹਾ? ਮੀਤ ਨੇ ਆਪਣੀ ਮਾਂ ਨੂੰ ਹੌਸਲਾ ਦਿੰਦੇ ਹੋਏ ਕਿਹਾ, ਮੰਮੀ, ਤੁਸੀਂ ਵੀ ਹੱਦ ਕਰਦੇ ਹੋ। ਜਦੋਂ ਵੀਰ ਜੀ ਨੇ ਇੱਕ ਵਾਰੀ ਫੋਨ ਨਹੀਂ ਚੁੱਕਿਆ ਤਾਂ ਬਾਰ-ਬਾਰ ਫੋਨ ਕਰਨ ਦਾ ਕੀ ਫਾਇਦਾ? ਤੁਸੀਂ ਬਿਨਾਂ ਗੱਲ ਤੋਂ ਆਪਣੇ ਆਪ ਨੂੰ ਪਰੇਸ਼ਾਨ ਕਰ ਰਹੇ ਹੋ। ਅਗਰ ਉਹ ਫੋਨ ਚੱਕ ਵੀ ਲੈਣ, ਉਹਨਾਂ ਨੇ ਤੁਹਾਨੂੰ ਗੁੱਸੇ ਵਿੱਚ ਕੁਛ ਬੋਲ ਦਿੱਤਾ, ਫਿਰ ਤੁਸੀਂ ਰੋਣ ਲੱਗ ਪੈਣਾ। ਤੁਸੀਂ ਇਸ ਗੱਲ ਨੂੰ ਸਮਝਦੇ ਕਿਉਂ ਨਹੀਂ ਕਿ ਉਹ ਇਸ ਵਕਤ ਆਪਣੇ ਕੰਮ ਵਿੱਚ ਬਿਜ਼ੀ ਨੇ? ਉਹਨਾਂ ਨੂੰ ਆਫਿਸ ਦੇ ਵਿੱਚ ਕਿੰਨਾ ਕੰਮ ਹੁੰਦਾ ਹੋਵੇਗਾ। ਉਹ ਆਫਿਸ ਵਿੱਚ ਆਪਣਾ ਕੰਮ ਕਰਨ ਜਾਂ ਤੁਹਾਡੇ ਨਾਲ ਫੋਨ 'ਤੇ ਹੀ ਗੱਲਾਂ ਕਰਦੇ ਰਹਿਣ। ਹਾਂ ਮੀਤ, ਪਰ ਗੱਲ ਤਾਂ ਤੂੰ ਬਿਲਕੁਲ ਸਹੀ ਕੀਤੀ। ਵਿਚਾਰਾ ਮੇਰਾ ਪੁੱਤ ਕਿੰਨਾ ਕੰਮ ਕਰਦਾ, ਉਸ ਕੋਲੋਂ ਕਿੱਥੋਂ ਟਾਈਮ ਹੋਵੇਗਾ। ਹੁਣ ਮੈਂ ਉਸ ਨੂੰ ਬਾਰ-ਬਾਰ ਫੋਨ ਕਰਕੇ ਪਰੇਸ਼ਾਨ ਨਹੀਂ ਕਰਾਂਗੀ। ਜਦੋਂ ਵਿਹਲਾ ਹੋਵੇਗਾ ਤਾਂ ਉਹ ਆਪੇ ਹੀ ਮੈਨੂੰ ਫੋਨ ਕਰ ਲਵੇਗਾ। ਇੰਨਾ ਕਹਿ ਕੇ ਮਨਜੀਤ ਰੋਟੀ ਬਣਾਉਣ ਵਾਸਤੇ ਰਸੋਈ ਵਿੱਚ ਚਲੇ ਗਈ। ਮਨਜੀਤ ਉਹ ਦਿਨ ਨੂੰ ਯਾਦ ਕਰਨ ਲੱਗੀ ਜਦੋਂ ਉਹਨਾਂ ਦੇ ਪੁੱਤਰ ਰਵੀ ਦਾ ਜਨਮ ਹੋਇਆ। ਮਨਜੀਤ ਅਤੇ ਉਹਨਾਂ ਦੇ ਪਤੀ ਅਮਰ ਸਿੰਘ ਦੀ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਸੀ। ਉਹਨਾਂ ਦੀ ਸੁਖਨਾ ਪੂਰੀ ਹੋਈ। ਵਿਆਹ ਤੋਂ ਪੂਰੇ 10 ਸਾਲ ਦੇ ਬਾਅਦ ਉਹ ਮਾਤਾ-ਪਿਤਾ ਬਣੇ, ਪਰ ਉਹਨਾਂ ਦੀ ਇਹ ਖੁਸ਼ੀ ਵੀ ਗਮ ਵਿੱਚ ਬਦਲ ਗਈ ਜਦੋਂ ਉਹਨਾਂ ਨੂੰ ਇਹ ਪਤਾ ਚੱਲਿਆ ਉਹਨਾਂ ਦੇ ਪੁੱਤਰ ਦੀਆਂ ਦੋਵੇਂ ਲੱਤਾਂ ਪੂਰਨ ਤੌਰ 'ਤੇ ਵਿਕਸਿਤ ਨਹੀਂ ਸਨ ਹੋਈਆਂ। ਦੋਹਾਂ ਪਤੀ ਪਤਨੀ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ ਜਦ ਡਾਕਟਰ ਨੇ ਇਹ ਦੱਸਿਆ ਕਿ ਸ਼ਾਇਦ ਉਹਨਾਂ ਦਾ ਪੁੱਤਰ ਆਪਣੇ ਪੈਰਾਂ 'ਤੇ ਸਾਰੀ ਉਮਰ ਤੁਰ ਹੀ ਨਾ ਪਾਵੇ, ਪਰ ਨਾਲ ਹੀ ਇਹ ਵੀ ਕਹੀ ਕਿ ਅਗਰ ਬੱਚੇ ਦਾ ਇਲਾਜ ਅਤੇ ਉਸ ਦੀ ਦੇਖਭਾਲ ਸਹੀ ਤਰੀਕੇ ਨਾਲ ਹੋਵੇ ਤਾਂ ਸ਼ਾਇਦ ਉਸ ਦੀਆਂ ਲੱਤਾਂ ਵਿੱਚ ਜਾਨ ਵਾਪਸ ਆ ਸਕਦੀ ਹੈ। ਹਿੰਮਤ ਕਰਕੇ ਮਨਜੀਤ ਨੇ ਇਹ ਫੈਸਲਾ ਕੀਤਾ ਕਿ ਉਹ ਆਪਣੇ ਪੁੱਤਰ ਦੀ ਸੇਵਾ ਵਿੱਚ ਦਿਨ ਰਾਤ ਇੱਕ ਕਰ ਦੇਵੇਗੀ, ਜਿਸ ਕਰਕੇ ਮਨਜੀਤ ਨੇ ਆਪਣੀ ਸਰਕਾਰੀ ਨੌਕਰੀ ਵੀ ਤਿਆਗ ਦਿੱਤੀ। ਪੂਰੀ ਲਗਨ ਦੇ ਨਾਲ ਆਪਣੇ ਛੋਟੇ ਜਿਹੇ ਰਵੀ ਦੀ ਦੇਖਭਾਲ ਕਰਨ ਲੱਗੀ। ਦੂਜੇ ਪਾਸੇ ਅਮਰ ਸਿੰਘ ਵੀ ਓਵਰਟਾਈਮ ਕਰਕੇ ਆਪਣੇ ਪੁੱਤਰ ਦੇ ਇਲਾਜ ਵਾਸਤੇ ਪੈਸਾ ਇਕੱਠਾ ਕਰਨ ਲੱਗ ਪਏ। ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਜਾ ਕੇ ਉਹਨਾਂ ਨੇ ਆਪਣੇ ਪੁੱਤਰ ਦਾ ਇਲਾਜ ਕਰਵਾਇਆ। ਪਰਮਾਤਮਾ ਦੀ ਕਿਰਪਾ ਨਾਲ ਅਤੇ ਮਾਂ-ਪਿਓ ਦੀ ਤਪੱਸਿਆ ਦਾ ਫਲ ਇਹ ਹੋਇਆ ਕਿ ਉਹਨਾਂ ਦਾ ਪੁੱਤਰ 2-3 ਸਾਲਾਂ ਵਿੱਚ ਹੀ ਤੰਦਰੁਸਤ ਹੋ ਗਿਆ। ਮਾਤਾ-ਪਿਤਾ ਦੇ ਲਈ ਤਾਂ ਜਿਵੇਂ ਸਾਰੀ ਦੁਨੀਆ ਦੀ ਧਨ ਦੌਲਤ ਅੱਜ ਉਹਨਾਂ ਦੀ ਝੋਲੀ ਪੈ ਗਈ ਸੀ। ਰਵੀ ਦੇ ਜਨਮ ਤੋਂ ਬਾਅਦ ਫਿਰ ਉਹਨਾਂ ਦੇ ਘਰ ਇੱਕ ਬੇਟੀ ਨੇ ਜਨਮ ਲਿਆ।
ਜਿਸ ਦਾ ਨਾਮ ਮੀਤ ਸੀ। ਹਰ ਮਾਂ-ਬਾਪ ਦੀ ਤਰ੍ਹਾਂ ਮਨਜੀਤ ਅਤੇ ਅਮਰ ਸਿੰਘ ਦਾ ਵੀ ਇਹੀ ਅਰਮਾਨ ਸੀ ਕਿ ਉਹਨਾਂ ਦੇ ਬੱਚੇ ਵਧੀਆ ਪੜ੍ਹ ਲਿਖ ਜਾਣ ਅਤੇ ਆਪਣੇ ਪੈਰਾਂ 'ਤੇ ਖੜ੍ਹੇ ਹੋ ਜਾਣ। ਇਸ ਲਈ ਭਾਵੇਂ ਉਹਨਾਂ ਨੂੰ ਆਪਣਾ ਮਨ ਮਾਰ ਕੇ ਹੀ ਗੁਜ਼ਾਰਾ ਕਰਨਾ ਪਵੇ, ਆਖਿਰ ਪੁੱਤ ਹੀ ਤਾਂ ਬੁਢਾਪੇ ਵਿੱਚ ਸਹਾਰਾ ਬਣਦਾ ਹੈ। ਇਹੀ ਸੋਚ ਰੱਖਦੇ ਉਹਨਾਂ ਨੇ ਆਪਣੇ ਪੁੱਤ ਨੂੰ ਕਾਮਯਾਬੀ ਦੇ ਸਿਖਰ ਤੱਕ ਪਹੁੰਚਾਉਣ ਲਈ ਕੋਈ ਕਸਰ ਨਾ ਛੱਡੀ। ਆਖਿਰਕਾਰ ਉਹਨਾਂ ਦੀ ਮਿਹਨਤ ਰੰਗ ਲਿਆਈ। ਇਹ ਸੁਪਨਾ ਪੂਰਾ ਹੋ ਗਿਆ। ਲੇਕਿਨ ਕੁਝ ਸਮੇਂ ਬਾਅਦ ਅਮਰ ਸਿੰਘ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਆਪਣੀਆਂ ਯਾਦਾਂ ਵਿੱਚ ਗਵਾਚੀ ਹੋਈ ਮਨਜੀਤ ਇਹ ਭੁੱਲ ਗਈ ਕਿ ਉਹਨਾਂ ਨੇ ਗੈਸ ਦੇ ਉੱਪਰ ਦੁੱਧ ਗਰਮ ਕਰਨ ਵਾਸਤੇ ਰੱਖਿਆ ਹੋਇਆ ਸੀ। ਜਦ ਮੀਤ ਰਸੋਈ ਵਿੱਚ ਆਈ ਤਾਂ ਬੋਲੀ, "ਮਾਂ, ਕਿੱਥੇ ਗਵਾਚੇ ਹੋਏ ਹੋ? ਸਾਰਾ ਦੁੱਧ ਉਬਲ ਗਿਆ।" ਮਨਜੀਤ ਨੇ ਘਬਰਾਹਟ ਦੇ ਵਿੱਚ ਸਾਰਾ ਦੁੱਧ ਸਾਫ਼ ਕਰਨ ਲੱਗੀ। ਇੰਨੇ ਵਿੱਚ ਫੋਨ ਦੀ ਘੰਟੀ ਵੱਜਣ ਦੀ ਆਵਾਜ਼ ਆਈ। "ਮਾਂ, ਲੱਗਦਾ ਹੈ ਤੁਹਾਡੇ ਲਾਡਲੇ ਪੁੱਤਰ ਦਾ ਫੋਨ ਆਇਆ।" ਕਹਿੰਦੇ ਹੋਏ ਮੀਤ ਦੌੜ ਗਈ ਅਤੇ ਫੋਨ ਚੁੱਕ ਕੇ ਸਪੀਕਰ 'ਤੇ ਲਗਾ ਦਿੱਤਾ। ਅਜੇ ਉਸਨੇ ਹੈਲੋ ਬੋਲਿਆ ਹੀ ਸੀ, ਉਸੇ ਵਕਤ ਰਵੀ ਗੁੱਸੇ ਵਿੱਚ ਬੋਲਿਆ, "ਕੀ ਪਰੇਸ਼ਾਨੀ ਹੈ? ਕਿਉਂ ਬਾਰ-ਬਾਰ ਫੋਨ ਕਰਕੇ ਮੈਨੂੰ ਪਰੇਸ਼ਾਨ ਕਰਦੇ ਹੋ? ਤੁਹਾਨੂੰ ਤਾਂ ਕੋਈ ਕੰਮ ਨਹੀਂ। ਇਸ ਦਾ ਮਤਲਬ ਇਹ ਨਹੀਂ ਕਿ ਮੈਂ ਵਿਹਲਾ ਬੈਠਾ ਹੋਇਆ ਹਾਂ।" ਆਪਣੇ ਭਰਾ ਦਾ ਇਹ ਰੁੱਖਾ ਜਿਹਾ ਵਿਵਹਾਰ ਦੇਖ ਕੇ ਮੀਤ ਹੈਰਾਨ ਹੋ ਕੇ ਬੋਲੀ, "ਵੀਰ ਜੀ, ਅਗਰ ਤੁਸੀਂ ਮੈਨੂੰ ਕੁਝ ਬੋਲਣ ਦਿਓਗੇ ਤਾਂ ਮੈਂ ਬੋਲਾਂਗੀ ਨਾ।" ਇਹ ਸੁਣ ਕੇ ਰਵੀ ਚੁੱਪ ਹੋ ਗਿਆ ਤਾਂ ਮੀਤ ਨੇ ਕਿਹਾ, "ਵੀਰ ਜੀ, ਮੈਨੂੰ ਤੁਹਾਡੇ ਨਾਲ ਕੋਈ ਕੰਮ ਨਹੀਂ, ਪਰ ਆਖਿਰਕਾਰ ਮਾਂ ਤਾਂ ਮਾਂ ਹੀ ਹੈ, ਇਸ ਲਈ ਤੁਹਾਡੀ ਚਿੰਤਾ ਕਰਦੀ ਹੈ। ਪਰ ਤੁਹਾਡਾ ਇਹੋ ਜਿਹਾ ਵਿਵਹਾਰ ਦੇਖ ਕੇ ਉਹ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਹੁੰਦੀ ਕਿ ਉਹਨਾਂ ਦਾ ਪੁੱਤ ਹੁਣ ਉਹਨਾਂ ਦਾ ਨਹੀਂ ਰਿਹਾ।" ਉਸੇ ਵਕਤ ਮਨਜੀਤ ਉਸਦੇ ਹੱਥੋਂ ਫੋਨ ਖਿੱਚਦੇ ਹੋਏ ਬੋਲੀ, "ਇਹ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੀ ਹੈ ਮੀਤ? ਤੈਨੂੰ ਕੋਈ ਤਮੀਜ਼ ਹੈ ਜਾਂ ਨਹੀਂ? ਆਪਣੇ ਵੱਡੇ ਭਰਾ ਦੇ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਕਰਦਾ ਹੈ? ਜਾ, ਚਲੇ ਜਾ ਇੱਥੋਂ।" ਮੀਤ ਰੋਂਦੀ ਹੋਈ ਉੱਥੋਂ ਚਲੀ ਗਈ ਤਾਂ ਮਨਜੀਤ ਫੋਨ ਉੱਪਰ ਆਪਣੇ ਪੁੱਤਰ ਨਾਲ ਗੱਲ ਕਰਨ ਲੱਗ ਪਈ। ਤਾਂ ਰਵੀ ਨੇ ਗੁੱਸੇ ਵਿੱਚ ਕਿਹਾ, "ਮਾਂ, ਬੜੀ ਜ਼ੁਬਾਨ ਚੱਲਣ ਲੱਗ ਪਈ ਇਸ ਦੀ, ਇਸ ਨੂੰ ਵੱਡੇ ਛੋਟੇ ਦਾ ਕੋਈ ਲਿਹਾਜ਼ ਹੀ ਨਹੀਂ।" ਫਿਰ ਕਹਿਣ ਲੱਗਾ, "ਚੰਗਾ ਮਾਂ, ਮੈਨੂੰ ਕੁਝ ਪੈਸਿਆਂ ਦੀ ਜ਼ਰੂਰਤ ਹੈ। ਦਰਅਸਲ ਗੱਲ ਇਹ ਆ ਕਿ ਕੁਝ ਸਮੇਂ ਪਹਿਲਾਂ ਮੈਂ ਘਰ ਵਿੱਚ ਰਿਪੇਅਰ ਦਾ ਕੰਮ ਸ਼ੁਰੂ ਕਰਵਾਇਆ ਸੀ। ਕੁਝ ਦਿਨਾਂ ਤੋਂ ਤੁਹਾਡੀ ਨੂੰਹ ਦੀ ਸਿਹਤ ਵੀ ਠੀਕ ਨਹੀਂ ਚੱਲ ਰਹੀ, ਉਸ ਨੂੰ ਵੀ ਡਾਕਟਰ ਕੋਲ ਲੈ ਕੇ ਜਾਣਾ। ਇਸ ਕਰਕੇ ਮਹੀਨੇ ਦੇ ਸਾਰੇ ਬਜਟ ਵਿੱਚ ਗੜਬੜ ਹੋ ਗਈ। ਹੋ ਸਕੇ ਤਾਂ ਕੁਝ ਪੈਸਿਆਂ ਦਾ ਇੰਤਜ਼ਾਮ ਕਰ ਦਿਓ, ਬਾਕੀ ਸਭ ਮੈਂ ਦੇਖ ਲਵਾਂਗਾ। ਇੱਕ ਵਾਰੀ ਇਹ ਰਿਪੇਅਰ ਦਾ ਕੰਮ ਖਤਮ ਹੋ ਜਾਵੇ, ਉਸ ਤੋਂ ਬਾਅਦ ਮੈਂ ਤੁਹਾਨੂੰ ਦੋਹਾਂ ਨੂੰ ਆਪਣੇ ਕੋਲ ਦਿੱਲੀ ਬੁਲਾ ਲਵਾਂਗਾ, ਫਿਰ ਅਸੀਂ ਸਾਰੇ ਇਕੱਠੇ ਰਹਾਂਗੇ। ਇਸੇ ਕਰਕੇ ਮੈਂ ਘਰ ਦੀ ਰਿਪੇਅਰ ਕਰਵਾ ਰਿਹਾ ਹਾਂ।" ਮਨਜੀਤ ਬੋਲੀ, "ਕੋਈ ਗੱਲ ਨਹੀਂ ਪੁੱਤਰ, ਪੈਸਿਆਂ ਦਾ ਇੰਤਜ਼ਾਮ ਤਾਂ ਮੈਂ ਕਰ ਦੇਵਾਂਗੀ। ਤੂੰ ਬਸ ਇਹ ਦੱਸ, ਤੈਨੂੰ ਕਿੰਨੇ ਪੈਸੇ ਚਾਹੀਦੇ ਹਨ, ਕਿੰਨੇ ਵਕਤ ਵਾਸਤੇ ਚਾਹੀਦੇ ਹਨ?" ਆਪਣੀ ਮਾਂ ਦੀ ਇਹ ਗੱਲ ਸੁਣ ਕੇ ਰਵੀ ਨੂੰ ਬਹੁਤ ਗੁੱਸਾ ਆਇਆ।
ਅਤੇ ਬੋਲਿਆ, ਮਾਂ, ਇਹ ਕੀ ਗੱਲ ਹੈ? ਪੈਸੇ ਕਿੰਨੇ ਸਮੇਂ ਵਾਸਤੇ ਚਾਹੀਦੇ ਨੇ? ਤੁਹਾਡਾ ਕੀ ਮਤਲਬ ਹੈ? ਅਸਲ ਵਿੱਚ ਪੁੱਤਰ, ਗੱਲ ਇਹ ਆ ਕਿ ਹੁਣ ਮੇਰੇ ਕੋਲ ਸਿਰਫ ਇਹ ਘਰ ਹੀ ਬਚਿਆ ਹੈ। ਇਸ ਤੋਂ ਇਲਾਵਾ ਮੇਰੇ ਕੋਲ ਤੈਨੂੰ ਦੇਣ ਲਈ ਕੁਝ ਨਹੀਂ। ਇੱਥੋਂ ਤੱਕ ਕਿ ਮੇਰੇ ਸੋਨੇ ਦੇ ਗਹਿਣੇ ਜੋ ਮੀਤ ਵਾਸਤੇ ਰੱਖੇ ਸੀ, ਉਹ ਵੀ ਤੈਨੂੰ ਦੇ ਚੁੱਕੀ ਹਾਂ। ਜਦ ਤੂੰ ਕਿਹਾ ਸੀ ਕਿ ਰਿਤੂ ਦੀ ਮਾਂ ਯਾਨੀ ਕਿ ਤੇਰੀ ਸੱਸ ਬਹੁਤ ਬਿਮਾਰ ਹੈ, ਉਸ ਦੇ ਇਲਾਜ ਦੇ ਲਈ ਤੈਨੂੰ ਪੈਸੇ ਚਾਹੀਦੇ ਸੀ। ਪੁੱਤ, ਉਸ ਵਕਤ ਤੂੰ ਕਿਹਾ ਸੀ ਕਿ ਮੈਂ ਜਲਦੀ ਹੀ ਪੈਸਿਆਂ ਦਾ ਬੰਦੋਬਸਤ ਕਰਕੇ ਤੁਹਾਡੇ ਗਹਿਣੇ ਵਾਪਸ ਕਰ ਦੇਵਾਂਗਾ, ਪਰ ਉਹ ਵੀ ਤੂੰ ਅਜੇ ਤੱਕ ਨਹੀਂ ਵਾਪਸ ਕੀਤੇ। ਪੁੱਤਰ, ਤੇਰੀ ਭੈਣ ਵੀ ਹੁਣ ਛੋਟੀ ਬੱਚੀ ਨਹੀਂ, ਹੁਣ ਉਹ ਇੱਕ ਕਾਲਜ ਵਿੱਚ ਪੜ੍ਹਨ ਜਾਂਦੀ ਹੈ। ਹੋਰ 2-4 ਸਾਲਾਂ ਤੱਕ ਉਸ ਦੇ ਵਿਆਹ ਬਾਰੇ ਵੀ ਸੋਚਣਾ ਹੈ। ਮਾਂ, ਤੁਸੀਂ ਇਸ ਦੀ ਚਿੰਤਾ ਬਿਲਕੁਲ ਵੀ ਨਾ ਕਰੋ, ਤੁਹਾਨੂੰ ਕੁਝ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਮੈਂ ਸਭ ਕੁਝ ਸੰਭਾਲ ਲਵਾਂਗਾ। ਬਸ ਇੱਕ ਵਾਰੀ ਇਹ ਰਿਪੇਅਰ ਦਾ ਕੰਮ ਖਤਮ ਹੋ ਜਾਵੇ, ਫਿਰ ਮੈਂ ਸਭ ਤੋਂ ਪਹਿਲੇ ਤੁਹਾਡੇ ਗਹਿਣੇ ਹੀ ਛੁਡਾਵਾਂਗਾ। ਪੁੱਤਰ ਦੀ ਗੱਲ ਸੁਣ ਕੇ ਮਨਜੀਤ ਬੋਲੀ, ਪੁੱਤਰ, ਕਿੰਨੇ ਪੈਸੇ ਚਾਹੀਦੇ ਨੇ ਤੈਨੂੰ? ਮੈਂ ਕਿਸੇ ਕੋਲੋਂ ਉਧਾਰ ਪੈਸਿਆਂ ਦਾ ਬੰਦੋਬਸਤ ਕਰਦੀ ਹਾਂ। ਫਿਰ ਰਵੀ ਬੋਲਿਆ, ਮਾਂ, ਇਸ ਵਾਰੀ ਕੁਝ ਜ਼ਿਆਦਾ ਪੈਸਿਆਂ ਦੀ ਜ਼ਰੂਰਤ ਹੈ। 10,000 ਦੇ ਨਾਲ ਕੰਮ ਨਹੀਂ ਚੱਲੇਗਾ। ਮੈਨੂੰ ਇਸ ਵਾਰੀ 5 ਲੱਖ ਰੁਪਇਆਂ ਦੀ ਜ਼ਰੂਰਤ ਹੈ। ਪੁੱਤਰ ਦੀ ਇਹ ਗੱਲ ਸੁਣ ਕੇ ਮਨਜੀਤ ਹੈਰਾਨ ਰਹਿ ਗਈ ਅਤੇ ਸੋਚਣ ਲੱਗੀ, ਐਡੀ ਵੱਡੀ ਰਕਮ ਦਾ ਇੰਤਜ਼ਾਮ ਮੈਂ ਕਿਵੇਂ ਕਰਾਂਗੀ? ਉਸੇ ਵੇਲੇ ਰਵੀ ਬੋਲਿਆ, ਤੁਸੀਂ ਇੱਕ ਕੰਮ ਕਰੋ ਮਾਂ, ਤੁਸੀਂ ਇਹ ਘਰ ਗਿਰਵੀ ਰੱਖ ਦਿਓ। ਘਰ ਗਿਰਵੀ ਰੱਖ ਕੇ ਹੀ ਸਾਨੂੰ ਚੰਗੇ ਪੈਸੇ ਮਿਲ ਸਕਦੇ ਹਨ। ਪਰ ਘਰ ਨੂੰ ਗਿਰਵੀ ਰੱਖਣ ਦੀ ਗੱਲ ਸੁਣ ਕੇ ਮਨਜੀਤ ਨੇ ਸਾਫ਼ ਮਨਾ ਕਰ ਦਿੱਤਾ ਅਤੇ ਬੋਲੀ, ਪੁੱਤਰ, ਹੁਣ ਸਾਡੇ ਕੋਲ ਸਿਰਫ ਇਹ ਘਰ ਹੀ ਬਚਿਆ ਹੈ। ਅਗਰ ਮੈਂ ਇਸ ਨੂੰ ਵੀ ਗਿਰਵੀ ਰੱਖ ਦੇਵਾਂਗੀ ਤਾਂ ਅਸੀਂ ਲੋਕ ਕਿੱਥੇ ਭਟਕਦੇ ਫਿਰਾਂਗੇ। ਇਹ ਸੁਣ ਕੇ ਰਵੀ ਬੋਲਿਆ, ਮਾਂ, ਤੁਸੀਂ ਵੀ ਹੱਦ ਕਰਦੇ ਹੋ। ਆਪਣੇ ਪੁੱਤਰ ਉੱਪਰ ਤੁਹਾਨੂੰ ਬਿਲਕੁਲ ਵਿਸ਼ਵਾਸ ਨਹੀਂ। ਤੁਸੀਂ ਬਿਲਕੁਲ ਫਿਕਰ ਨਾ ਕਰੋ, ਮੈਂ ਹਾਂ ਨਾ। ਆਪਣੇ ਪੁੱਤਰ ਦੀਆਂ ਇਹ ਗੱਲਾਂ ਵਿੱਚ ਆ ਕੇ ਮਨਜੀਤ ਨੇ ਆਪਣਾ ਇਹ ਮਕਾਨ ਨੂੰ ਗਿਰਵੀ ਰੱਖ ਦਿੱਤਾ ਅਤੇ ਇਸ ਦੇ ਬਦਲੇ ਉਸ ਨੂੰ 10 ਲੱਖ ਰੁਪਏ ਮਿਲ ਗਏ। ਭਾਵੇਂ ਕਿ ਮੀਤ ਨੇ ਆਪਣੀ ਮਾਂ ਨੂੰ ਬਾਰ-ਬਾਰ ਸਮਝਾਇਆ ਕਿ ਘਰ ਨੂੰ ਗਿਰਵੀ ਨਾ ਰੱਖੋ, ਅਗਰ ਕੱਲ੍ਹ ਨੂੰ ਵੀਰ ਜੀ ਨੇ ਪੈਸੇ ਵਾਪਸ ਨਾ ਕੀਤੇ ਅਸੀਂ ਕਿੱਥੇ ਜਾਵਾਂਗੇ? ਪਰ ਮਨਜੀਤ ਨੇ ਆਪਣੀ ਧੀ ਦੀ ਇੱਕ ਵੀ ਨਾ ਸੁਣੀ ਅਤੇ ਕਹਿਣ ਲੱਗੀ, ਮੈਨੂੰ ਆਪਣੇ ਪੁੱਤਰ 'ਤੇ ਪੂਰਾ ਪੂਰਾ ਵਿਸ਼ਵਾਸ ਹੈ। ਪਤਾ ਨਹੀਂ ਕਿਉਂ ਤੂੰ ਆਪਣੇ ਭਰਾ ਨੂੰ ਹਮੇਸ਼ਾ ਗਲਤੀ ਸਮਝਦੀ ਹੈ। ਇੰਨੇ ਵਿੱਚ ਮੀਤ ਕੁਝ ਕਹਿਣ ਲੱਗਦੀ ਹੈ ਤਾਂ ਮਨਜੀਤ ਵਿੱਚੇ ਹੀ ਬੋਲ ਪੈਂਦੀ ਹੈ, ਅੱਛਾ, ਹੁਣ ਜ਼ਿਆਦਾ ਬਹਿਸ ਨਾ ਕਰ। ਘਰ ਦੇ ਫੈਸਲੇ ਲੈਣ ਵਾਸਤੇ ਮੈਂ ਅਜੇ ਜਿੰਦਾ ਹਾਂ। ਤੂੰ ਚੁੱਪ ਰਵੇਂਗੀ ਤਾਂ ਵਧੀਆ ਹੋਵੇਗਾ। ਅਗਰ ਔਖੇ ਵੇਲੇ ਮੈਂ ਆਪਣੇ ਪੁੱਤਰ ਦਾ ਸਾਥ ਨਹੀਂ ਦੇਵਾਂਗੀ ਤਾਂ ਹੋਰ ਕੌਣ ਦੇਵੇਗਾ? ਉਸਨੇ ਤਾਂ ਇੱਥੋਂ ਤੱਕ ਕਿਹਾ ਕਿ ਇੱਕ ਵਾਰੀ ਘਰ ਦਾ ਕੰਮ ਪੂਰਾ ਹੋ ਜਾਵੇ ਤਾਂ ਅਸੀਂ ਦੋਵੇਂ ਉੱਥੇ ਜਾ ਕੇ ਉਸਦੇ ਨਾਲ ਰਹਾਂਗੇ। ਤੇਰੇ ਵਿਆਹ ਦਾ ਸਾਰਾ ਖਰਚਾ ਵੀ ਉਹੀ ਕਰੇਗਾ। ਮਨਜੀਤ ਨੇ ਆਪਣੀ ਧੀ ਦੀ ਇੱਕ ਨਾ ਸੁਣੀ ਤੇ ਘਰ ਨੂੰ ਗਿਰਵੀ ਰੱਖ ਦਿੱਤਾ। ਪਰ ਮੀਤ ਦੇ ਕਹਿਣ ਦੇ ਉੱਪਰ ਉਹਨਾਂ ਨੇ ਉਸ ਰਕਮ ਦੇ ਵਿੱਚੋਂ 5 ਲੱਖ ਬਚਾ ਕੇ ਆਪਣੇ ਕੋਲ ਰੱਖ ਲਏ।
ਮੀਤ ਬੋਲੀ, ਮਾਂ, ਤੁਹਾਨੂੰ ਵੀਰ ਜੀ ਨੇ 5 ਲੱਖ ਰੁਪਏ ਦੇਣ ਵਾਸਤੇ ਕਿਹਾ ਸੀ, ਤੁਸੀਂ ਸਿਰਫ 5 ਲੱਖ ਹੀ ਦੇਵੋ, ਬਾਕੀ ਦੇ ਪੈਸੇ ਆਪਣੇ ਬੈਂਕ ਦੇ ਖਾਤੇ ਵਿੱਚ ਜਮ੍ਹਾਂ ਕਰਾ ਦਿਓ। ਇੱਕ ਗੱਲ ਦਾ ਧਿਆਨ ਰੱਖਿਓ, ਉਹਨਾਂ ਨੂੰ ਇਹ ਨਾ ਦੱਸਿਓ ਕਿ ਤੁਹਾਨੂੰ ਕਿੰਨੇ ਪੈਸੇ ਮਿਲੇ ਸਨ, ਨਹੀਂ ਤਾਂ ਕਿਸੇ ਨਾ ਕਿਸੇ ਬਹਾਨੇ ਉਹ ਇਹ ਪੈਸੇ ਵੀ ਤੁਹਾਡੇ ਕੋਲੋਂ ਲੈ ਲੈਣਗੇ। ਮਨਜੀਤ ਦੇ ਗੋਡਿਆਂ ਵਿੱਚ ਬਹੁਤ ਸਮੇਂ ਤੋਂ ਦਰਦ ਸੀ। ਉਹਨਾਂ ਨੇ ਆਪਣੇ ਪੁੱਤਰ ਨੂੰ ਫੋਨ ਕਰਕੇ ਕਿਹਾ, ਪੁੱਤਰ, ਜਦੋਂ ਪੈਸੇ ਲੈਣ ਆਵੇਂਗਾ ਤਾਂ ਕੁਝ ਦਿਨ ਜ਼ਿਆਦਾ ਰੁਕ ਜਾਵੀਂ, ਮੇਰੇ ਗੋਡਿਆਂ ਦਾ ਦਰਦ ਵੱਧਦਾ ਜਾ ਰਿਹਾ, ਰੋਜ਼-ਰੋਜ਼ ਦਾ ਦਰਦ ਹੁਣ ਮੇਰੇ ਕੋਲੋਂ ਬਰਦਾਸ਼ਤ ਨਹੀਂ ਹੁੰਦਾ। ਜਦ ਤੂੰ ਆਵੇਂਗਾ ਤਾਂ ਕਿਸੇ ਚੰਗੀ ਜਿਹੀ ਡਾਕਟਰ ਕੋਲੋਂ ਮੇਰਾ ਇਲਾਜ ਵੀ ਕਰਵਾ ਦੇਵੀਂ। ਇੰਨਾ ਕਹਿਣ ਦੀ ਹੀ ਦੇਰ ਸੀ ਕਿ ਰਵੀ ਆਪਣੀ ਪਤਨੀ ਰਿਤੂ ਨੂੰ ਅਗਲੇ ਦਿਨ ਹੀ ਸਵੇਰੇ ਆਪਣੀ ਮਾਂ ਲੈ ਕੇ ਆਪਣੀ ਮਾਂ ਦੇ ਘਰ ਪਹੁੰਚ ਗਿਆ। ਦੋਹਾਂ ਨੇ ਮਾਂ ਦੇ ਪੈਰਾਂ ਨੂੰ ਹੱਥ ਲਗਾਇਆ, ਮਾਂ ਕੋਲੋਂ ਅਸੀਸਾਂ ਲਈਆਂ। ਰਿਤੂ ਬੋਲੀ, ਮਾਂ, ਤੁਸੀਂ ਕਦੀ-ਕਦੀ ਦਿੱਲੀ ਆ ਜਾਇਆ ਕਰੋ, ਉਹ ਵੀ ਤੁਹਾਡਾ ਆਪਣਾ ਘਰ ਹੈ। ਤਾਂ ਮਨਜੀਤ ਨੇ ਕਿਹਾ, ਧੀਏ, ਫਿਕਰ ਨਾ ਕਰ, ਤੁਹਾਡੇ ਘਰ ਜਦੋਂ ਰਿਪੇਅਰ ਦਾ ਕੰਮ ਖਤਮ ਹੋ ਜਾਵੇਗਾ, ਅਸੀਂ ਤੁਹਾਡੇ ਨਾਲ ਹੀ ਰਹਿਣ ਆ ਜਾਵਾਂਗੇ। ਕਿਉਂ ਰਵੀ, ਠੀਕ ਕਿਹਾ ਨਾ ਮੈਂ? ਇੰਨੀ ਗੱਲ ਸੁਣਦੇ ਹੀ ਰਿਤੂ ਦੇ ਚਿਹਰੇ ਦੀ ਮੁਸਕਰਾਹਟ ਤਾਂ ਜਿਵੇਂ ਗਾਇਬ ਹੀ ਹੋ ਗਈ ਅਤੇ ਉਹ ਰਵੀ ਨੂੰ ਘੂਰਦੇ ਹੋਏ ਦੇਖਣ ਲੱਗੀ। ਉਸੇ ਵੇਲੇ ਰਵੀ ਨੇ ਝੂਠੀ ਜਿਹੀ ਮੁਸਕਰਾਹਟ ਦੇ ਨਾਲ ਬੋਲਿਆ, ਹਾਂ ਰਿਤੂ, ਮਾਂ ਨੇ ਸਾਡੇ ਘਰ ਦੀ ਰਿਪੇਅਰ ਲਈ ਪੈਸਿਆਂ ਦਾ ਇੰਤਜ਼ਾਮ ਕਰ ਦਿੱਤਾ ਹੈ। ਹੁਣ ਜਲਦੀ ਤੋਂ ਜਲਦੀ ਘਰ ਦੀ ਰਿਪੇਅਰ ਦਾ ਕੰਮ ਖਤਮ ਹੋ ਜਾਵੇਗਾ ਤਾਂ ਫਿਰ ਅਸੀਂ ਸਾਰੇ ਇਕੱਠੇ ਰਹਾਂਗੇ। ਰਵੀ ਦਾ ਇਸ਼ਾਰਾ ਸਮਝ ਕੇ ਰਿਤੂ ਨੇ ਕਿਹਾ, ਹਾਂ ਹਾਂ, ਉਹ ਤੁਹਾਡਾ ਹੀ ਘਰ ਹੈ। ਜਦ ਤੱਕ ਘਰ ਦੇ ਵਿੱਚ ਕੋਈ ਵੱਡਾ ਬਜ਼ੁਰਗ ਨਾ ਹੋਵੇ ਤਾਂ ਘਰ ਘਰ ਨਹੀਂ ਲੱਗਦਾ। ਰਿਤੂ ਜਲਦੀ ਨਾਲ ਰਸੋਈ ਵਿੱਚ ਗਈ, ਸਵੇਰ ਦਾ ਚਾਹ ਨਾਸ਼ਤਾ ਬਣਾਉਣ ਵਿੱਚ ਮੀਤ ਦੀ ਸਹਾਇਤਾ ਕਰਨ ਲੱਗੀ। ਸਾਰਾ ਕੁਝ ਟਰੇ ਦੇ ਵਿੱਚ ਰੱਖ ਕੇ ਲੈ ਆਈ ਤਾਂ ਰਵੀ ਆਪਣੀ ਮਾਂ ਨੂੰ ਬੋਲਿਆ, ਮਾਂ, ਮੈਨੂੰ ਪੈਸੇ ਦੇ ਦਿਓ, ਮੈਂ ਬੈਂਕ ਵੱਲ ਹੀ ਜਾ ਰਿਹਾ, ਕੋਈ ਕੰਮ ਸੀ। ਤੁਸੀਂ ਪੈਸੇ ਦੇ ਦਿਓ ਤਾਂ ਕਿ ਮੈਂ ਖਾਤੇ ਵਿੱਚ ਜਮ੍ਹਾਂ ਕਰਵਾ ਦੇਵਾਂ, ਜਿਸ ਨਾਲ ਤੁਹਾਡੀ ਚਿੰਤਾ ਵੀ ਦੂਰ ਹੋ ਜਾਵੇਗੀ। ਨਹੀਂ ਤਾਂ ਪਿੰਡ ਹੋਵੇ ਚਾਹੇ ਸ਼ਹਿਰ, ਹਰ ਪਾਸੇ ਚੋਰੀ ਦਾ ਡਰ ਬਣਿਆ ਰਹਿੰਦਾ ਹੈ। ਮੀਤ ਨੇ ਪੈਸਿਆਂ ਦਾ ਭਰਿਆ ਹੋਇਆ ਬੈਗ ਆਪਣੀ ਮਾਂ ਨੂੰ ਦੇ ਦਿੱਤਾ, ਜਿਸ ਦੇ ਵਿੱਚੋਂ ਮਨਜੀਤ ਨੇ 5 ਲੱਖ ਕੱਢ ਕੇ ਆਪਣੇ ਬੇਟੇ ਨੂੰ ਦੇ ਦਿੱਤੇ। ਪੈਸੇ ਦੇਖ ਕੇ ਉਹ ਦੋਨੋਂ ਬਹੁਤ ਖੁਸ਼ ਹੋਏ, ਜਿਵੇਂ ਕਿ ਉਹਨਾਂ ਨੂੰ ਕੋਈ ਜੰਨਤ ਮਿਲ ਗਈ ਹੋਵੇ। ਰਵੀ ਬੋਲਿਆ, ਪਰ ਮਾਂ, ਘਰ ਨੂੰ ਗਿਰਵੀ ਰੱਖ ਕੇ ਘੱਟੋ ਘੱਟ 10 ਲੱਖ ਰੁਪਏ ਤਾਂ ਨਹੀਂ ਮਿਲੇ ਹੋਣੇ, ਬਾਕੀ ਦੇ ਪੈਸੇ ਕਿੱਥੇ ਹਨ? ਤਾਂ ਮਨਜੀਤ ਤੇ ਉਹਨਾਂ ਦੀ ਬੇਟੀ ਮੀਤ ਇੱਕ ਦੂਸਰੇ ਦਾ ਚਿਹਰਾ ਦੇਖਣ ਲੱਗ ਪਈਆਂ। ਫਿਰ ਮਨਜੀਤ ਬੋਲੀ, ਹਾਂ ਪੁੱਤਰ, 10 ਲੱਖ ਰੁਪਏ ਮਿਲੇ ਸੀ, ਪਰ ਮੀਤ ਦੇ ਵਿਆਹ ਵਾਸਤੇ ਕੁਝ ਪੈਸੇ ਬਚਾ ਕੇ ਰੱਖੇ ਨੇ, ਇਸ ਲਈ ਉਹਨਾਂ ਪੈਸਿਆਂ ਵਿੱਚੋਂ ਮੈਂ 5 ਲੱਖ ਤੇਰੀ ਭੈਣ ਦੇ ਵਿਆਹ ਵਾਸਤੇ ਬੈਂਕ ਵਿੱਚ ਜਮ੍ਹਾਂ ਕਰਵਾ ਦੇਵਾਂਗੀ। ਹੋਰ 1-2 ਸਾਲਾਂ ਤੱਕ ਕੋਈ ਵਧੀਆ ਜਿਹਾ ਮੁੰਡਾ ਦੇਖ ਕੇ ਇਸ ਦਾ ਵਿਆਹ ਕਰਨਾ ਹੈ। ਰਵੀ, ਤੂੰ ਤਾਂ ਆਪਣੀ ਗ੍ਰਹਿਸਤੀ ਦੇ ਵਿੱਚ ਸੁਖੀ ਹੈ, ਇੱਕ ਵਾਰੀ ਇਹਦਾ ਵੀ ਵਿਆਹ ਹੋ ਜਾਵੇ ਤਾਂ ਮੈਂ ਆਪਣੀ ਜ਼ਿੰਮੇਵਾਰੀ ਤੋਂ ਮੁਕਤ ਹੋ ਜਾਵਾਂਗੀ। ਮਨਜੀਤ ਦੇ ਇੰਨਾ ਕਹਿਣ ਦੀ ਦੇਰ ਸੀ ਕਿ ਰਵੀ ਗੁੱਸੇ ਦੇ ਨਾਲ ਬੋਲਿਆ, ਮਾਂ, ਤੁਸੀਂ ਤਾਂ ਮੈਨੂੰ ਇੱਕ ਪਲ ਵਿੱਚ ਹੀ ਪਰਾਇਆ ਕਰ ਦਿੱਤਾ। ਕੀ ਤੁਹਾਨੂੰ ਮੇਰੇ ਉੱਪਰ ਯਕੀਨ ਨਹੀਂ? ਮੈਂ ਵੀ ਕਿਸੇ ਦੀਆਂ ਗੱਲਾਂ ਕਰ ਰਿਹਾ ਹਾਂ। ਅਗਰ ਵਿਸ਼ਵਾਸ ਹੁੰਦਾ ਤਾਂ ਸਾਰੇ ਪੈਸੇ ਤੁਸੀਂ ਮੇਰੇ ਹੱਥਾਂ ਵਿੱਚ ਦਿੰਦੇ। ਠੀਕ ਹੈ, ਕੋਈ ਗੱਲ ਨਹੀਂ, ਜਦੋਂ ਤੁਹਾਨੂੰ ਵਿਸ਼ਵਾਸ ਹੀ ਨਹੀਂ ਫਿਰ ਇਹ ਸਭ ਗੱਲਾਂ ਕਰਨ ਦਾ ਕੀ ਫਾਇਦਾ? ਤਾਂ ਮਨਜੀਤ ਬੋਲੀ, ਨਹੀਂ ਪੁੱਤਰ, ਇਹ ਤੂੰ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ? ਮੈਨੂੰ ਤੇਰੇ ਉੱਪਰ ਪੂਰਾ ਭਰੋਸਾ ਹੈ। ਅਗਰ ਤੂੰ ਕਹਿੰਦਾ ਤਾਂ ਮੈਂ ਬਾਕੀ ਦੇ ਪੈਸੇ ਵੀ ਤੈਨੂੰ ਦੇ ਦਿੰਦੀ ਹਾਂ, ਪਰ ਜਦੋਂ ਮੈਨੂੰ ਜ਼ਰੂਰਤ ਹੋਵੇਗੀ ਤਾਂ ਮੈਂ ਤੇਰੇ ਕੋਲ ਮੰਗ ਲਵਾਂਗੀ। ਇਹ ਸੁਣ ਕੇ ਰਵੀ ਬੋਲਿਆ, ਹਾਂ ਮਾਂ, ਇਹ ਤੁਹਾਡੇ ਹੀ ਪੈਸੇ ਹਨ, ਮੈਂ ਤਾਂ ਸਿਰਫ ਇਹਨਾਂ ਨੂੰ ਸੰਭਾਲ ਕੇ ਰੱਖ ਦੇਵਾਂਗਾ। ਇੰਨਾ ਕਹਿੰਦੇ ਹੀ ਰਵੀ ਨੇ 10 ਲੱਖ ਰੁਪਏ ਆਪਣੀ ਮਾਂ ਕੋਲੋਂ ਲੈ ਕੇ ਬੈਂਕ ਦੇ ਵਿੱਚ ਜਮ੍ਹਾਂ ਕਰਾਉਣ ਵਾਸਤੇ ਨਿਕਲ ਗਿਆ। ਰਿਤੂ ਵੀ ਆਪਣੇ ਪਤੀ ਨਾਲ ਰਵੀ ਦੇ ਨਾਲ ਚਲੀ ਗਈ। ਉਹਨਾਂ ਦੇ ਜਾਣ ਤੋਂ ਬਾਅਦ ਮੀਤ ਨੇ ਆਪਣੀ ਮਾਂ ਨੂੰ ਕਿਹਾ, ਮਾਂ, ਮੈਂ ਤੁਹਾਨੂੰ ਪਹਿਲੇ ਹੀ ਕਿਹਾ ਸੀ, ਚਾਹੇ ਕੁਝ ਵੀ ਹੋ ਜਾਵੇ ਤੁਸੀਂ ਇਹ ਪੈਸੇ ਵੀਰ ਜੀ ਨੂੰ ਨਹੀਂ ਦੇਵੋਗੇ, ਪਰ ਤੁਸੀਂ ਮੇਰੀ ਇੱਕ ਗੱਲ ਨਹੀਂ ਮੰਨੀ। ਤਾਂ ਮਨਜੀਤ ਨੇ ਕਿਹਾ, ਕੀ ਹੋਇਆ ਪੁੱਤਰ, ਉਹ ਤੇਰਾ ਭਰਾ, ਭਰਾ ਕੋਲ ਹੋਣ ਜਾਂ ਸਾਡੇ ਕੋਲ ਪਏ ਹੋਣ, ਉਸ ਕੋਲ ਹੀ ਕੀ ਫਰਕ ਪੈਂਦਾ ਏ। ਇੰਨਾ ਕਹਿੰਦੇ ਹੀ ਮਨਜੀਤ ਆਪਣੇ ਕਮਰੇ ਵਿੱਚ ਚਲੀ ਗਈ। ਅਗਲੇ ਦਿਨ ਜਦੋਂ ਮਨਜੀਤ ਸਵੇਰੇ ਉੱਠੀ ਤਾਂ ਉਹਨਾਂ ਦਾ ਨੂੰਹ ਪੁੱਤਰ ਆਪਣਾ ਬੈਗ ਚੁੱਕ ਕੇ ਉਹਨਾਂ ਕੋਲ ਆਏ ਅਤੇ ਬੋਲੇ, ਅੱਛਾ ਮਾਂ, ਅਸੀਂ ਚੱਲਦੇ ਹਾਂ। ਇਹ ਦੇਖ ਕੇ ਮਨਜੀਤ ਅਤੇ ਮੀਤ ਹੈਰਾਨ ਰਹਿ ਗਈਆਂ। ਤਾਂ ਮਨਜੀਤ ਬੋਲੀ, ਪੁੱਤਰ, ਤੁਸੀਂ ਤਾਂ ਇੱਥੇ ਕੁਝ ਦਿਨ ਰੁਕਣ ਵਾਲੇ ਸੀ, ਨਾਲੇ ਮੈਨੂੰ ਡਾਕਟਰ ਕੋਲ ਵੀ ਤਾਂ ਲੈ ਕੇ ਜਾਣਾ ਸੀ, ਤੂੰ ਭੁੱਲ ਗਿਆ? ਨਹੀਂ ਮਾਂ, ਪਰ ਗੱਲ ਇਹ ਹੈ ਕਿ ਮੈਨੂੰ ਕੁਝ ਜ਼ਰੂਰੀ ਕੰਮ ਆ ਗਿਆ, ਇਸ ਕਰਕੇ ਮੈਨੂੰ ਜਾਣਾ ਪਵੇਗਾ। ਕੁਝ ਦਿਨਾਂ ਬਾਅਦ ਵਾਪਸ ਆ ਕੇ ਮੈਂ ਤੁਹਾਨੂੰ ਕਿਸੇ ਚੰਗੇ ਡਾਕਟਰ ਕੋਲ ਲੈ ਕੇ ਜਾਵਾਂਗਾ। ਇੰਨਾ ਕਹਿ ਕੇ ਉਹ ਦੋਵੇਂ ਉੱਥੋਂ ਆਪਣੇ ਘਰ ਲਈ ਚਲੇ ਗਏ। ਮੀਤ ਬੋਲੀ, ਮੈਂ ਜਾਣਦੀ ਸੀ ਵੀਰ ਜੀ ਸਿਰਫ ਇੱਥੇ ਪੈਸੇ ਲੈਣ ਆਏ ਹਨ, ਮਤਲਬ ਨਿਕਲ ਗਿਆ ਤਾਂ ਚੱਲਦੇ ਬਣੇ। ਮੀਤ ਦੀ ਇਹ ਗੱਲ ਸੁਣ ਕੇ ਮਨਜੀਤ ਵੀ ਸੋਚ ਵਿਚਾਰ ਕਰਨ ਲੱਗ ਪਈ। ਹੌਲੀ ਹੌਲੀ ਕਈ ਮਹੀਨੇ ਬੀਤ ਗਏ। ਕਦੀ ਮਨਜੀਤ ਆਪਣੇ ਪੁੱਤਰ ਰਵੀ ਨੂੰ ਫੋਨ ਲਗਾਉਂਦੀ ਤਾਂ ਕਦੀ ਕਦੀ ਮੀਤ ਆਪਣੇ ਭਰਾ ਨੂੰ, ਪਰ ਰਵੀ ਨੇ ਅੱਗੋਂ ਫੋਨ ਹੀ ਨਹੀਂ ਚੁੱਕਿਆ। ਅਗਰ ਗਲਤੀ ਨਾਲ ਚੁੱਕ ਵੀ ਲੈਂਦਾ ਤਾਂ ਇਹ ਬੋਲਦਾ, ਮੈਂ ਮੀਟਿੰਗ ਵਿੱਚ ਹਾਂ ਜਾਂ ਫਿਰ ਮੈਂ ਡਰਾਈਵਿੰਗ ਕਰ ਰਿਹਾ, ਜਾਂ ਕੋਈ ਨਾ ਕੋਈ ਬਹਾਨਾ ਬਣਾ ਕੇ ਟਾਲ ਮਟੋਲ ਕਰ ਦਿੰਦਾ। ਅਗਰ ਉਹ ਰਿਤੂ ਨੂੰ ਵੀ ਫੋਨ ਕਰਦੇ ਤਾਂ ਇਹ ਜਵਾਬ ਮਿਲਦਾ, ਉਹ ਨਹਾਉਣ ਗਏ ਨੇ ਜਾਂ ਕਿਸੇ ਕੰਮ ਤੋਂ ਬਾਹਰ ਗਏ ਨੇ, ਜਾਂ ਕੋਈ ਨਾ ਕੋਈ ਬਹਾਨਾ ਕਰਕੇ ਟਾਲ ਮਟੋਲ ਕਰ ਦਿੰਦੇ। 2 ਮਹੀਨੇ ਤੋਂ ਉਹਨਾਂ ਨੂੰ ਬੈਂਕ ਦੀ ਕਿਸ਼ਤ ਨਾ ਦੇਣ 'ਤੇ ਲਗਾਤਾਰ ਬੈਂਕ ਵੱਲੋਂ ਨੋਟਿਸ ਆ ਰਹੇ ਸਨ, ਪਰ ਮਨਜੀਤ ਹੁਣ ਕੀ ਕਰ ਸਕਦੀ ਸੀ? ਆਪਣਾ ਘਰ ਤਾਂ ਗਿਰਵੀ ਰੱਖ ਕੇ ਜਿਸ ਨੂੰ ਸਾਰਾ ਪੈਸਾ ਦੇ ਦਿੱਤਾ, ਉਹ ਤਾਂ ਹੁਣ ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਸੀ। ਜਦ ਮਨਜੀਤ ਦੇ ਕੋਲ ਕੋਈ ਚਾਰਾ ਨਹੀਂ ਬਚਿਆ ਤਾਂ ਉਹ ਆਪਣੀ ਧੀ ਮੀਤ ਨੂੰ ਲੈ ਕੇ ਦਿੱਲੀ ਸ਼ਹਿਰ ਨੂੰ ਚਲੇ ਗਏ। ਆਪਣੇ ਪੁੱਤਰ ਦੇ ਘਰ ਪਹੁੰਚੇ, ਉਹਨਾਂ ਨੇ ਦਰਵਾਜ਼ਾ ਖੜਕਾਇਆ।
ਉਹਨਾਂ ਨੇ ਦਰਵਾਜ਼ਾ ਖੜਕਾਇਆ। ਜਿਵੇਂ ਹੀ ਦਰਵਾਜ਼ਾ ਖੁੱਲ੍ਹਿਆ, ਉਹਨਾਂ ਨੇ ਦੇਖਿਆ ਕਿ ਉੱਥੇ ਕੋਈ ਹੋਰ ਰਹਿ ਰਿਹਾ ਸੀ। ਮਨਜੀਤ ਨੇ ਅਤੇ ਮੀਤ ਇਹ ਸਭ ਦੇਖ ਕੇ ਹੈਰਾਨ ਰਹਿ ਗਈਆਂ ਤੇ ਪੁੱਛਣ 'ਤੇ ਪਤਾ ਚੱਲਿਆ ਕਿ ਇਹ ਘਰ ਉਹਨਾਂ ਨੇ ਖਰੀਦ ਲਿਆ ਏ। ਇਸ ਤੋਂ ਪਹਿਲਾਂ ਇਹ ਘਰ ਜਿਨ੍ਹਾਂ ਦਾ ਸੀ, ਉਹ ਕਿਸੇ ਹੋਰ ਜਗ੍ਹਾ 'ਤੇ ਸ਼ਿਫਟ ਹੋ ਗਏ ਹਨ, ਪਰ ਉਹ ਕਿੱਥੇ ਰਹਿੰਦੇ ਹਨ, ਇਹ ਉਹਨਾਂ ਨੂੰ ਪਤਾ ਨਹੀਂ ਸੀ। ਇਹ ਸੁਣ ਕੇ ਮਨਜੀਤ ਬਹੁਤ ਉਦਾਸ ਹੋ ਗਈ ਅਤੇ ਆਪਣੇ ਆਪ ਨੂੰ ਲਾਚਾਰ ਜਿਹਾ ਮਹਿਸੂਸ ਕਰਨ ਲੱਗ ਪਈ। ਇਸ ਸ਼ਹਿਰ ਵਿੱਚ ਉਹ ਕਿਸੇ ਹੋਰ ਨੂੰ ਨਹੀਂ ਸੀ ਜਾਣਦੇ, ਇਸ ਕਰਕੇ ਹੋਰ ਕਿਤੇ ਵੀ ਨਹੀਂ ਸੀ ਜਾ ਸਕਦੇ। ਪਰ ਮੀਤ ਨੇ ਹਿੰਮਤ ਨਾ ਹਾਰੀ। ਉਹਨੇ ਦੁਬਾਰਾ ਆਪਣੇ ਭਰਾ ਨੂੰ ਫੋਨ ਕੀਤਾ, ਲੇਕਿਨ ਜਦੋਂ ਰਵੀ ਨੇ ਫੋਨ ਨਹੀਂ ਚੁੱਕਿਆ ਤਾਂ ਮੀਤ ਆਸੇ-ਪਾਸੇ ਦੇ ਲੋਕਾਂ ਨੂੰ ਪੁੱਛਣ ਲੱਗੀ, ਪਰ ਉਸ ਨੂੰ ਕੁਝ ਵੀ ਪਤਾ ਨਾ ਚੱਲਿਆ। ਇੰਨੇ ਵਿੱਚ ਉੱਥੇ ਇੱਕ ਕੋਰੀਅਰ ਵਾਲਾ ਆਇਆ, ਜੋ ਰਵੀ ਦੇ ਨਾਮ ਦਾ ਕੋਰੀਅਰ ਲੈ ਕੇ ਆਇਆ ਹੋਇਆ ਸੀ। ਪਰ ਰਵੀ ਨੂੰ ਉੱਥੇ ਨਾ ਪਾ ਕੇ ਉਸਨੇ ਪਾਰਸਲ ਉੱਪਰ ਲਿਖੇ ਨੰਬਰ 'ਤੇ ਫੋਨ ਕੀਤਾ ਅਤੇ ਬੋਲਿਆ, ਸਰ, ਤੁਹਾਡਾ ਪਾਰਸਲ ਲੈ ਕੇ ਆਇਆ ਹਾਂ, ਤੁਸੀਂ ਮੈਨੂੰ ਆਪਣਾ ਨਵਾਂ ਐਡਰੈਸ ਦੱਸ ਦੇਵੋ, ਮੈਂ ਤੁਹਾਡਾ ਪਾਰਸਲ ਉੱਥੇ ਦੇ ਆਉਂਦਾ ਹਾਂ। ਮੀਤ ਨੇ ਇਹ ਗੱਲ ਸੁਣੀ ਤਾਂ ਉਸਦੇ ਦਿਮਾਗ ਵਿੱਚ ਇੱਕ ਆਈਡੀਆ ਆਇਆ। ਉਹ ਕੋਰੀਅਰ ਵਾਲੇ ਨੂੰ ਬੋਲੀ, ਵੀਰ ਜੀ, ਕਿਤੇ ਤੁਸੀਂ ਰਵੀ ਦੇ ਨਾਲ ਗੱਲ ਤਾਂ ਨਹੀਂ ਕਰ ਰਹੇ ਹੋ? ਤਾਂ ਕੋਰੀਅਰ ਵਾਲੇ ਨੇ ਮੀਤ ਵੱਲ ਦੇਖਿਆ ਤੇ ਬੋਲਿਆ, ਹਾਂ, ਉਹਨਾਂ ਨਾਲ ਹੀ ਗੱਲ ਕਰ ਰਿਹਾ, ਪਰ ਇਹ ਸਭ ਤੁਸੀਂ ਮੈਨੂੰ ਕਿਉਂ ਪੁੱਛ ਰਹੇ ਹੋ? ਭਾਜੀ, ਦਰਅਸਲ ਉਹ ਮੇਰਾ ਭਰਾ ਹੈ, ਅੱਜ ਉਹਨਾਂ ਦਾ ਜਨਮ ਦਿਨ ਹੈ, ਅਸੀਂ ਉਹਨਾਂ ਨੂੰ ਇੱਕ ਸਰਪ੍ਰਾਈਜ਼ ਦੇਣਾ ਚਾਹੁੰਦੇ ਹਾਂ, ਇਸੇ ਲਈ ਉਹਨਾਂ ਨੂੰ ਬਿਨਾਂ ਦੱਸੇ ਹੀ ਆ ਗਏ, ਪਰ ਇੱਥੇ ਆ ਕੇ ਪਤਾ ਚੱਲਿਆ ਕਿ ਉਹ ਹੁਣ ਇੱਥੇ ਨਹੀਂ ਰਹਿੰਦੇ। ਅਗਰ ਤੁਸੀਂ ਸਾਨੂੰ ਉਹਨਾਂ ਦਾ ਨਵਾਂ ਪਤਾ ਦੱਸ ਦੇਵੋਗੇ ਤਾਂ ਬੜੀ ਮਿਹਰਬਾਨੀ ਹੋਏਗੀ। ਇਹ ਗੱਲ ਸੁਣ ਕੇ ਕੋਰੀਅਰ ਵਾਲੇ ਨੇ ਇੱਕ ਪੇਪਰ ਦੇ ਉੱਤੇ ਰਵੀ ਦੀ ਬਿਲਡਿੰਗ ਦਾ ਪਤਾ ਲਿਖ ਦਿੱਤਾ। ਥੋੜ੍ਹੀ ਦੇਰ ਬਾਅਦ ਮਨਜੀਤ ਅਤੇ ਮੀਤ ਆਟੋ ਦੇ ਵਿੱਚ ਬੈਠ ਕੇ ਉਸ ਬਿਲਡਿੰਗ ਦੇ ਸਾਹਮਣੇ ਪਹੁੰਚ ਗਏ, ਜਿੱਥੇ ਰਵੀ ਨੇ ਆਪਣਾ ਨਵਾਂ ਫਲੈਟ ਖਰੀਦਿਆ ਸੀ। ਰਵੀ ਦਾ ਫਲੈਟ ਇੱਕ ਬਹੁਤ ਹੀ ਵੱਡੀ ਸੁਸਾਇਟੀ ਦੇ ਵਿੱਚ ਸੀ, ਜਿੱਥੇ ਬਹੁਤ ਵੱਡੀਆਂ ਵੱਡੀਆਂ ਇਮਾਰਤਾਂ ਬਣੀਆਂ ਹੋਈਆਂ ਸਨ। ਮਨਜੀਤ ਨੇ ਐਡੀਆਂ ਉੱਚੀਆਂ ਉੱਚੀਆਂ ਇਮਾਰਤਾਂ ਪਹਿਲੀ ਵਾਰ ਦੇਖੀਆਂ ਸਨ। ਉਸਨੇ ਆਪਣੀ ਬੇਟੀ ਨੂੰ ਕਿਹਾ, ਮੀਤ, ਦੇਖ ਕਿੰਨੀਆਂ ਵੱਡੀਆਂ ਵੱਡੀਆਂ ਇਮਾਰਤਾਂ ਨੇ ਜੋ ਕਿ ਅਸਮਾਨ ਨੂੰ ਛੂਹ ਰਹੀਆਂ ਨੇ। ਉਹ ਦੋਵੇਂ ਹੀ ਜਿਵੇਂ ਹੀ ਸੁਸਾਇਟੀ ਦੇ ਅੰਦਰ ਜਾਣ ਲੱਗੀਆਂ, ਸੁਸਾਇਟੀ ਦੇ ਬਾਹਰ ਖੜ੍ਹੇ ਸਿਕਿਉਰਿਟੀ ਗਾਰਡ ਨੇ ਉਹਨਾਂ ਨੂੰ ਰੋਕ ਦਿੱਤਾ। ਉਹਨਾਂ ਨੇ ਕਈ ਵਾਰੀ ਸਿਕਿਉਰਿਟੀ ਗਾਰਡ ਨੂੰ ਕਿਹਾ ਉਹ ਉਹਨਾਂ ਦੇ ਭਰਾ ਨੂੰ ਖਬਰ ਕਰ ਦੇਵੇ ਕਿ ਬਾਹਰ ਉਸਦੀ ਭੈਣ ਅਤੇ ਮਾਂ ਆਈਆਂ ਹੋਈਆਂ ਹਨ, ਪਰ ਸਿਕਿਉਰਿਟੀ ਗਾਰਡ ਨੂੰ ਉਹਨਾਂ ਦੇ ਉੱਪਰ ਬਿਲਕੁਲ ਵਿਸ਼ਵਾਸ ਨਹੀਂ ਸੀ, ਕਿਉਂਕਿ ਮਨਜੀਤ ਨੇ ਇੱਕ ਬਹੁਤ ਹੀ ਪੁਰਾਣਾ ਸੂਟ ਪਾਇਆ ਹੋਇਆ ਸੀ। ਮੀਤ ਨੇ ਵੀ ਇੱਕ ਸਧਾਰਨ ਜਿਹਾ ਸੂਟ ਸਲਵਾਰ ਪਾਇਆ ਹੋਇਆ ਸੀ। ਮਨਜੀਤ ਬਾਰ-ਬਾਰ ਉੱਚੀਆਂ ਇਮਾਰਤਾਂ ਨੂੰ ਹੀ ਦੇਖੀ ਜਾ ਰਹੀ ਸੀ। ਫਿਰ ਮੀਤ ਨੇ ਹੱਥ ਜੋੜ ਕੇ ਗਾਰਡ ਦੀਆਂ ਮਿੰਨਤਾਂ ਕੀਤੀਆਂ, ਉਹ ਉਸ ਦਾ ਯਕੀਨ ਕਰੇ ਅਤੇ ਉਸਦੇ ਭਰਾ ਰਵੀ ਨੂੰ ਇਹ ਸੂਚਨਾ ਦੇਵੇ ਜਾਂ ਫਿਰ ਉਹਨਾਂ ਨੂੰ ਹੀ ਅੰਦਰ ਜਾਣ ਦਿੱਤਾ ਜਾਵੇ। ਪਰ ਗਾਰਡ ਨੇ ਕਿਹਾ, ਤੁਹਾਨੂੰ ਲੋਕਾਂ ਨੂੰ ਹੋਰ ਕੋਈ ਕੰਮ ਨਹੀਂ, ਵੱਡੀਆਂ ਵੱਡੀਆਂ ਇਮਾਰਤਾਂ ਦੇਖੀਆਂ ਨਹੀਂ ਕਿ ਕੰਮ ਮੰਗਣ ਲਈ ਆ ਜਾਂਦੀਆਂ। ਇਸ ਸੁਸਾਇਟੀ ਦੇ ਵਿੱਚ ਕੰਮ ਵਾਲੀਆਂ ਇਸ ਤਰ੍ਹਾਂ ਨਹੀਂ ਰੱਖੀਆਂ ਜਾਂਦੀਆਂ। ਇਹਨਾਂ ਘਰਾਂ ਦੇ ਵਿੱਚ ਜੋ ਵੀ ਕੰਮ ਕਰਦੀਆਂ ਹਨ, ਸਭ ਤੋਂ ਪਹਿਲਾਂ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕਰਵਾਈ ਜਾਂਦੀ ਹੈ, ਫਿਰ ਜਾ ਕੇ ਉਹਨਾਂ ਨੂੰ ਕੰਮ ਉੱਪਰ ਰੱਖਿਆ ਜਾਂਦਾ ਹੈ। ਮਨਜੀਤ ਬੋਲੀ, ਤੁਸੀਂ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੋ? ਅਸੀਂ ਤੁਹਾਨੂੰ ਕੰਮ ਵਾਲੀਆਂ ਨਜ਼ਰ ਆ ਰਹੀਆਂ? ਅਸੀਂ ਕਿਸੇ ਦੇ ਘਰ ਕੰਮ ਵਾਲੇ ਨੌਕਰ ਨਹੀਂ ਹਾਂ। ਸਾਡਾ ਪੁੱਤਰ ਇਸ ਬਿਲਡਿੰਗ ਵਿੱਚ ਰਹਿੰਦਾ ਹੈ, ਅਸੀਂ ਉਸ ਨੂੰ ਮਿਲਣ ਆਏ ਹਾਂ।
ਇਹ ਸੁਣ ਕੇ ਗਾਰਡ ਹੱਸਣ ਲੱਗਿਆ ਤੇ ਬੋਲਿਆ, "ਲੇਕਿਨ ਤੁਹਾਡੀ ਹਾਲਤ ਤੋਂ ਤਾਂ ਨਹੀਂ ਲੱਗਦਾ ਤੁਹਾਡਾ ਪੁੱਤਰ ਐਡੀ ਵੱਡੀ ਬਿਲਡਿੰਗ ਦੇ ਵਿੱਚ ਰਹਿੰਦਾ ਹੈ।" ਗਾਰਡ ਦੀ ਇਹ ਗੱਲ ਸੁਣ ਕੇ ਮੀਤ ਨੂੰ ਬਹੁਤ ਗੁੱਸਾ ਆਇਆ। ਉਹ ਬੋਲੀ, "ਤੇਰੀ ਹਿੰਮਤ ਕਿਸ ਤਰ੍ਹਾਂ ਹੋਈ ਮੇਰੀ ਮਾਂ ਦੇ ਨਾਲ ਇਸ ਤਰ੍ਹਾਂ ਦੀ ਗੱਲ ਕਰਨ ਦੀ? ਤੈਨੂੰ ਕੋਈ ਤਮੀਜ਼ ਨਹੀਂ ਵੱਡਿਆਂ ਨਾਲ ਕਿਸ ਤਰ੍ਹਾਂ ਦੀ ਗੱਲ ਕਰੀਦੀ ਹੈ? ਅਗਰ ਮੇਰੇ ਭਰਾ ਨੂੰ ਪਤਾ ਚੱਲ ਗਿਆ ਕਿ ਤੂੰ ਮੇਰੀ ਮਾਂ ਨਾਲ ਇਸ ਤਰ੍ਹਾਂ ਦੀ ਗੱਲ ਕੀਤੀ ਹੈ, ਉਹ ਤੈਨੂੰ ਨਹੀਂ ਛੱਡੇਗਾ।" ਉਸੇ ਵੇਲੇ ਬਿਲਡਿੰਗ ਦੇ ਵਿੱਚ ਰਹਿਣ ਵਾਲਾ ਇੱਕ ਬਜ਼ੁਰਗ ਵਿਅਕਤੀ ਆਇਆ। ਮੀਤ ਨੂੰ ਪੁੱਛਣ ਲੱਗਾ, ਆਖਿਰ ਕੀ ਗੱਲ ਹੈ? ਤਾਂ ਮੀਤ ਨੇ ਸਾਰੀ ਗੱਲ ਸੁਣਾ ਦਿੱਤੀ। ਫਿਰ ਉਹ ਬਜ਼ੁਰਗ ਵਿਅਕਤੀ ਨੇ ਗਾਰਡ ਨੂੰ ਕਿਹਾ, ਅਗਰ ਇਹ ਕਹਿ ਰਹੇ ਨੇ ਤੇ ਇਹਨਾਂ ਦਾ ਪੁੱਤਰ ਇਸ ਬਿਲਡਿੰਗ ਵਿੱਚ ਰਹਿੰਦਾ ਹੈ, ਤਾਂ ਉਹ ਮੰਨ ਕਿਉਂ ਨਹੀਂ ਲੈਂਦਾ? ਫਿਰ ਗਾਰਡ ਨੇ ਉੱਤਰ ਦਿੱਤਾ, ਇਹਨਾਂ ਲੋਕਾਂ ਨੂੰ ਦੇਖ ਕੇ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦਾ ਪੁੱਤਰ ਐਡੀ ਵੱਡੀ ਬਿਲਡਿੰਗ ਦੇ ਵਿੱਚ ਰਹਿੰਦਾ ਹੋਵੇਗਾ। ਪਰ ਉਸ ਬਜ਼ੁਰਗ ਅੰਕਲ ਦੇ ਬਾਰ-ਬਾਰ ਕਹਿਣ 'ਤੇ ਗਾਰਡ ਨੇ ਉਹਨਾਂ ਨੂੰ ਅੰਦਰ ਆਉਣ ਦਿੱਤਾ। ਮਨਜੀਤ ਇਹ ਆਪਣੀ ਧੀ ਦੇ ਨਾਲ ਸੁਸਾਇਟੀ ਦੇ ਅੰਦਰ ਤਾਂ ਆ ਗਈ, ਪਰ ਹੁਣ ਦੋਵੇਂ ਜਾਣ ਕਿੱਥੇ? ਇਹ ਸੋਚ-ਸੋਚ ਕੇ ਦੋਵੇਂ ਪਰੇਸ਼ਾਨ ਹੋ ਰਹੀਆਂ ਸਨ, ਕਿਉਂਕਿ ਇੱਕ ਇੱਕ ਬਿਲਡਿੰਗ ਦੇ ਵਿੱਚ ਸੈਂਕੜੇ ਮਕਾਨ ਬਣੇ ਹੋਏ ਸਨ। ਪਤਾ ਨਹੀਂ ਕਿਹੋ ਜਿਹੀਆਂ ਇਮਾਰਤਾਂ, ਕਿੰਨੀਆਂ ਇਮਾਰਤਾਂ ਉੱਥੇ ਖੜ੍ਹੀਆਂ ਸਨ। ਇੰਨੇ ਵਿੱਚ ਮੀਤ ਦੀ ਨਜ਼ਰ ਸਾਹਮਣੇ ਤੋਂ ਆ ਰਹੇ ਆਪਣੇ ਭਰਾ ਰਵੀ 'ਤੇ ਪਈ। ਨਾਲ ਉਸਦੇ ਕੁਝ ਖਾਸ ਦੋਸਤ ਵੀ ਸਨ। ਰਵੀ ਆਪਣੇ ਫਲੈਟ ਦੇ ਬਾਹਰ ਪਹੁੰਚ ਕੇ ਬੈਲ ਵਜਾਈ। ਰਵੀ ਨੂੰ ਦੇਖਦਿਆਂ ਹੀ ਮੀਤ ਆਪਣੀ ਮਾਂ ਨੂੰ ਨਾਲ ਲੈ ਕੇ ਤੇਜ਼ੀ ਨਾਲ ਉਸਦੇ ਘਰ ਵੱਲ ਗਈ। ਉਸ ਵਕਤ ਰੀਤੂ ਨੇ ਦਰਵਾਜ਼ਾ ਖੋਲ੍ਹਿਆ ਤਾਂ ਮਨਜੀਤ ਨੇ ਆਪਣੇ ਪੁੱਤਰ ਰਵੀ ਨੂੰ ਗਲੇ ਨਾਲ ਲਗਾਇਆ ਅਤੇ ਰੋਂਦੀ ਹੋਈ ਬੋਲੀ, "ਬੇਟਾ, ਤੂੰ ਕਿੱਥੇ ਸੀ? ਅਸੀਂ ਤੈਨੂੰ ਕਦੋਂ ਦੇ ਲੱਭ ਰਹੇ ਹਾਂ। ਕੀ ਤੈਨੂੰ ਪਤਾ ਹੈ ਕਿ ਸਿਕਿਉਰਿਟੀ ਗਾਰਡ ਨੇ ਸਾਨੂੰ 2 ਘੰਟੇ ਬਾਹਰ ਹੀ ਖੜ੍ਹੀ ਰੱਖਿਆ? ਉਹ ਸਾਨੂੰ ਕੰਮ ਵਾਲੀ ਸਮਝ ਰਿਹਾ ਸੀ। ਤੂੰ ਨਵਾਂ ਘਰ ਲੈ ਲਿਆ, ਸਾਨੂੰ ਦੱਸਿਆ ਵੀ ਨਹੀਂ।" ਫਿਰ ਆਪਣੀ ਚੁੰਨੀ ਦੇ ਨਾਲ ਆਪਣੇ ਅੱਥਰੂ ਪੂੰਝਦੀ ਹੋਈ ਉਹ ਬੋਲੀ, "ਚੱਲ ਛੱਡ, ਤੂੰ ਦੱਸ ਤੂੰ ਕਿਵੇਂ ਆ?" ਮਨਜੀਤ ਅਤੇ ਮੀਤ ਸਵੇਰ ਤੋਂ ਹੀ ਇੱਧਰ ਉੱਧਰ ਭਟਕ ਰਹੀਆਂ ਸਨ, ਜਿਸ ਕਰਕੇ ਉਹਨਾਂ ਦੀ ਹਾਲਤ ਬਹੁਤ ਖਰਾਬ ਹੋ ਚੁੱਕੀ ਸੀ। ਕੱਪੜੇ ਵੀ ਗੰਦੇ ਹੋ ਚੁੱਕੇ ਸਨ। ਆਪਣੇ ਦੋਸਤਾਂ ਦੇ ਸਾਹਮਣੇ ਆਪਣੀ ਮਾਂ ਦੀ ਅਜਿਹੀ ਹਾਲਤ ਦੇਖ ਕੇ ਰਵੀ ਨੇ ਸੋਚਿਆ, ਅਗਰ ਮੇਰੇ ਦੋਸਤਾਂ ਨੂੰ ਪਤਾ ਚੱਲ ਗਿਆ ਕਿ ਇਹ ਮੇਰੀ ਮਾਂ ਅਤੇ ਭੈਣ ਹੈ, ਤਾਂ ਮੇਰੀ ਬਹੁਤ ਬੇਇੱਜ਼ਤੀ ਹੋਵੇਗੀ। ਉਸ ਨੂੰ ਸਮਝ ਨਹੀਂ ਆ ਰਿਹਾ ਕਿ ਹੁਣ ਉਹ ਕੀ ਕਰੇ। ਉਸੇ ਵੇਲੇ ਰਿਤੂ ਨੇ ਕਿਹਾ, ਉਹ ਕਹਿੰਦਾ ਕਿ ਉਹ ਬਿਨਾਂ ਮਤਲਬ ਤੋਂ ਸਾਡੇ ਗਲ ਪਏ ਜਾ ਰਹੇ ਹੋ। ਤੁਸੀਂ ਹੋ ਕੌਣ? ਇੱਥੇ ਕੀ ਕਰ ਰਹੇ ਹੋ? ਫਿਰ ਰਵੀ ਬੋਲਿਆ, ਕੌਣ ਹੋ ਤੁਸੀਂ? ਅਗਰ ਇੱਥੇ ਕੰਮ ਮੰਗਣ ਆਏ ਹੋ ਤਾਂ ਸਾਡੇ ਘਰ ਪਹਿਲੇ ਇੱਕ ਕੰਮ ਵਾਲੀ ਲੱਗੀ ਹੋਈ ਹੈ। ਆਪਣੇ ਪੁੱਤਰ ਦੇ ਮੂੰਹ ਤੋਂ ਇਹ ਸ਼ਬਦ ਸੁਣ ਕੇ ਮਨਜੀਤ ਦੰਗ ਰਹਿ ਗਈ। ਸੋਚਣ ਲੱਗੀ ਕਿ ਜਿਸ ਪੁੱਤਰ ਲਈ ਉਸਨੇ ਇੰਨਾ ਤਿਆਗ ਕੀਤਾ, ਅੱਜ ਉਹੀ ਪੁੱਤਰ ਆਪਣੀ ਮਾਂ ਨੂੰ ਪਹਿਚਾਨਣ ਤੋਂ ਵੀ ਇਨਕਾਰ ਕਰ ਰਿਹਾ। ਉਸ ਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਨਿਕਲ ਤੁਰੇ। ਮੀਤ ਨੇ ਅੱਗੇ ਹੋ ਕੇ ਆਪਣੀ ਮਾਂ ਦੇ ਅੱਥਰੂ ਪੂੰਝੇ ਅਤੇ ਬੋਲੀ, ਵੀਰ ਜੀ, ਕੀ ਤੁਹਾਨੂੰ ਸੱਚਮੁੱਚ ਨਹੀਂ ਪਤਾ ਇਹ ਕੌਣ ਹੈ? ਇਹ ਉਹੀ ਬਦਕਿਸਮਤ ਮਾਂ ਹੈ ਜਿਸ ਨੇ ਤੁਹਾਡੇ ਵਰਗੇ ਪੁੱਤਰ ਨੂੰ ਜਨਮ ਦਿੱਤਾ, ਜਿਸ ਨੇ ਆਪਣੀ ਪੂਰੀ ਜ਼ਿੰਦਗੀ ਤੁਹਾਡੇ ਨਾਮ ਲਗਾ ਦਿੱਤੀ। ਇਹ ਉਹੀ ਮਾਂ ਹੈ ਜਿਸ ਦੇ ਪਿਆਰ ਅਤੇ ਵਿਸ਼ਵਾਸ ਨੂੰ ਤੁਸੀਂ ਧੋਖਾ ਦੇ ਕੇ ਅੱਜ ਐਡੀ ਵੱਡੀ ਸੁਸਾਇਟੀ ਦੇ ਵਿੱਚ ਰਹਿ ਰਹੇ ਹੋ। ਮੀਤ ਦੇ ਮੂੰਹ 'ਚੋਂ ਇਹ ਸੁਣ ਕੇ ਰਵੀ ਦੇ ਦੋਸਤ ਹੈਰਾਨੀ ਦੇ ਨਾਲ ਉਸ ਵੱਲ ਦੇਖਣ ਲੱਗੇ। ਉਸੇ ਵੇਲੇ ਰਵੀ ਬੋਲਿਆ, ਦੋ ਪੈਸੇ ਦੀ ਔਕਾਤ ਨਹੀਂ ਤੇਰੀ ਅਤੇ ਮੈਨੂੰ ਗਿਆਨ ਵੰਡ ਰਹੀ ਹੈ। ਪਤਾ ਨਹੀਂ ਕਿੱਥੋਂ ਕਿੱਥੋਂ ਉੱਠ ਕੇ ਆ ਜਾਂਦੇ ਹਨ। ਇਹ ਸ਼ਬਦ ਸੁਣ ਕੇ ਪੁੱਤਰ ਦੇ ਮੂੰਹੋਂ ਮਨਜੀਤ ਦੇ ਸਬਰ ਦਾ ਬੰਨ੍ਹ ਟੁੱਟ ਗਿਆ। ਇੱਕਦਮ ਅੱਗੇ ਵਧਾਉਂਦੇ ਹੋਏ ਆਪਣੇ ਪੁੱਤਰ ਦੇ ਮੂੰਹ 'ਤੇ ਇੱਕ ਜ਼ੋਰ ਦੀ ਥੱਪੜ ਮਾਰ ਦਿੱਤਾ ਅਤੇ ਗੁੱਸੇ ਵਿੱਚ ਬੋਲੀ, ਸ਼ਰਮ ਨਹੀਂ ਆਈ ਤੈਨੂੰ ਆਪਣੀ ਭੈਣ ਦੇ ਨਾਲ ਇਸ ਤਰ੍ਹਾਂ ਗੱਲ ਕਰਦੇ ਹੋਏ? ਰਿਤੂ ਬੋਲੀ, ਤੁਹਾਡੀ ਹਿੰਮਤ ਕਿਸ ਤਰ੍ਹਾਂ ਹੋਈ ਮੇਰੇ ਪਤੀ ਉੱਪਰ ਹੱਥ ਚੁੱਕਣ ਦੀ? ਇੰਨਾ ਕਹਿਣ ਦੀ ਦੇਰ ਸੀ ਕਿ ਮਨਜੀਤ ਨੇ ਥੱਪੜ ਉਸ ਨੂੰ ਵੀ ਮਾਰ ਦਿੱਤਾ ਅਤੇ ਕਿਹਾ, ਕਾਸ਼ ਇਹ ਥੱਪੜ ਮੈਂ ਤੈਨੂੰ ਉਦੋਂ ਲਗਾਉਂਦੀ ਜਦੋਂ ਤੂੰ ਮੇਰੇ ਸਾਰੇ ਗਹਿਣੇ ਵੇਚ ਕੇ ਖਾ ਗਿਆ। ਮੈਂ ਹੀ ਆਪਣੇ ਪੁੱਤਰ ਦੇ ਪਿਆਰ ਵਿੱਚ ਅੰਨ੍ਹੀ ਹੋਈ ਸੀ। ਮੈਂ ਆਪਣੀ ਧੀ ਦੀ ਵੀ ਇੱਕ ਗੱਲ ਨਾ ਸੁਣੀ। ਇਹ ਹਮੇਸ਼ਾ ਮੈਨੂੰ ਚੇਤਾਵਨੀ ਦਿੰਦੀ ਰਹਿੰਦੀ, ਮਾਂ, ਆਪਣੇ ਲਈ ਕੁਛ ਬਚਾ ਕੇ ਰੱਖ, ਪਰ ਮੈਂ ਤੇਰੇ ਵਰਗੇ ਨਲਾਇਕ ਉੱਪਰ ਭਰੋਸਾ ਕੀਤਾ ਅਤੇ ਆਪਣਾ ਸਭ ਕੁਝ ਤੈਨੂੰ ਦੇ ਦਿੱਤਾ। ਕਾਸ਼ ਤੈਨੂੰ ਕੁਛ ਨਾ ਦਿੰਦੀ ਤਾਂ ਅੱਜ ਮੇਰੀ ਅਤੇ ਮੇਰੀ ਧੀ ਦੀ ਇਹ ਹਾਲਤ ਨਾ ਹੁੰਦੀ। ਇੰਨੇ ਵਿੱਚ ਰਵੀ ਗੁੱਸੇ ਨਾਲ ਬੋਲਿਆ, ਕੋਈ ਅਹਿਸਾਨ ਨਹੀਂ ਕੀਤਾ ਤੁਸੀਂ ਪੈਸੇ ਦੇ ਕੇ। ਜੋ ਕੁਝ ਵੀ ਤੁਸੀਂ ਦਿੱਤਾ ਏ, ਇਹ ਤੁਹਾਡਾ ਫਰਜ਼ ਸੀ। ਤੁਸੀਂ ਕੋਈ ਅਨੋਖਾ ਨਹੀਂ ਕੀਤਾ। ਤੁਸੀਂ ਕੋਈ ਅਨੋਖੇ ਮਾਂ-ਬਾਪ ਨਹੀਂ ਜਿਨ੍ਹਾਂ ਨੇ ਆਪਣੇ ਬੱਚੇ ਨੂੰ ਕਾਮਯਾਬ ਬਣਾਉਣ ਦੇ ਲਈ ਤਿਆਗ ਕੀਤੇ ਹਨ। ਸਾਰੇ ਮਾਂ-ਬਾਪ ਆਪਣੇ ਬੱਚਿਆਂ ਨੂੰ ਕਾਮਯਾਬ ਬਣਾਉਣ ਵਾਸਤੇ ਤਿਆਗ ਕਰਦੇ ਹਨ। ਫਿਰ ਮਨਜੀਤ ਨੇ ਕਿਹਾ, ਠੀਕ ਹੈ ਪੁੱਤਰ, ਤੂੰ ਮੇਰਾ ਪਿਆਰ ਦੇਖਿਆ ਪਰ ਤੂੰ ਮੇਰਾ ਗੁੱਸਾ ਨਹੀਂ ਦੇਖਿਆ। ਅਗਰ ਮੈਂ ਆਪਣੀਆਂ ਕੋਸ਼ਿਸ਼ਾਂ ਨਾਲ ਤੈਨੂੰ ਪੈਰਾਂ ਉੱਪਰ ਖੜ੍ਹਾ ਕਰ ਸਕਦੀ ਹਾਂ, ਤੇਰੇ ਵਰਗੇ ਨਲਾਇਕ ਪੁੱਤਰ ਨੂੰ ਧਰਤੀ 'ਤੇ ਸੁੱਟ ਕੇ ਸਬਕ ਵੀ ਸਿਖਾ ਸਕਦੀ ਹਾਂ। ਉਸੇ ਵਕਤ ਮਨਜੀਤ ਨੇ ਪੁਲਿਸ ਨੂੰ ਫੋਨ ਕੀਤਾ। ਥੋੜ੍ਹੀ ਹੀ ਦੇਰ ਵਿੱਚ ਉਹ ਬਜ਼ੁਰਗ ਅੰਕਲ ਜਿਨ੍ਹਾਂ ਨੇ ਮਨਜੀਤ ਅਤੇ ਮੀਤ ਦੀ ਮਦਦ ਕੀਤੀ ਸੀ, ਉੱਥੇ ਪਹੁੰਚ ਗਏ। ਉਹਨਾਂ ਦੇ ਨਾਲ ਸੁਸਾਇਟੀ ਦੇ ਹੋਰ ਵੀ ਲੋਕ ਸੀ। ਬਜ਼ੁਰਗ ਅੰਕਲ ਬੋਲੇ, ਇਹੋ ਜਿਹੀ ਔਲਾਦ ਨਾਲੋਂ ਤਾਂ ਔਲਾਦ ਨਾ ਹੀ ਹੋਵੇ ਤਾਂ ਚੰਗਾ ਏ। ਘੱਟੋ ਘੱਟ ਮਾਂ-ਬਾਪ ਨੂੰ ਇਹ ਦਿਨ ਨਹੀਂ ਦੇਖਣੇ ਪੈਣਗੇ। ਸੁਸਾਇਟੀ ਦੇ ਸਾਰੇ ਲੋਕ ਰਵੀ ਅਤੇ ਉਸ ਦੀ ਪਤਨੀ ਦੇ ਉੱਪਰ ਉਂਗਲੀਆਂ ਚੁੱਕ ਰਹੇ ਸਨ। ਥੋੜ੍ਹੀ ਹੀ ਦੇਰ ਵਿੱਚ ਪੁਲਿਸ ਵੀ ਪਹੁੰਚ ਗਈ। ਮਨਜੀਤ ਦੀ ਸ਼ਿਕਾਇਤ 'ਤੇ ਰਵੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਨਤੀਜੇ ਵਜੋਂ ਹੁਣ ਰਵੀ ਨੂੰ ਆਪਣਾ ਨਵਾਂ ਫਲੈਟ ਆਪਣੀ ਮਾਂ ਦੇ ਨਾਂ 'ਤੇ ਕਰਨਾ ਪਿਆ, ਕਿਉਂਕਿ ਆਪਣੀ ਮਾਂ ਨੂੰ ਪੈਸੇ ਵਾਪਸ ਦੇਣ ਲਈ ਉਸ ਕੋਲੋਂ ਕੁਛ ਨਹੀਂ ਸੀ। ਮਨਜੀਤ ਅਤੇ ਮੀਤ ਆਪਣੇ ਪਿੰਡ ਵਾਲੇ ਘਰ ਹੀ ਰਹਿੰਦੀਆਂ ਸਨ ਅਤੇ ਨਵੇਂ ਫਲੈਟ ਨੂੰ ਉਹਨਾਂ ਨੇ ਕਿਰਾਏ ਉੱਪਰ ਦੇ ਦਿੱਤਾ। ਕਿਰਾਏ ਤੋਂ ਜੋ ਪੈਸੇ ਆਉਂਦੇ ਸਨ, ਉਹ ਆਪਣੇ ਮਕਾਨ ਦੀ ਕਿਸ਼ਤ ਦੇ ਦਿੰਦੀਆਂ ਸਨ ਅਤੇ ਇਸ ਤਰ੍ਹਾਂ ਉਹ ਆਪਣਾ ਜੀਵਨ ਬਤੀਤ ਕਰਨ ਲੱਗੀਆਂ। ਸੋ ਦੋਸਤੋ, ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।